ਸਤਿ ਸ਼੍ਰੀ ਅਕਾਲ, pb ਬੱਤੀ Nawanshahr ਦੇਖ ਰਹੇ ਹੋ ਸਾਥੀਓ। ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਬੇਹੱਦ ਗਮਗੀਨ ਕਰਨ ਵਾਲੀਆਂ। ਇੱਕ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਡਿੱਗ ਗਿਆ। ਦੱਸ ਦਈਏ ਕਿ ਮਨਜੋਤ ਨਾਮਕ ਵੀਹ ਸਾਲਾ ਇੱਕ ਨੌਜਵਾਨ, ਜਿਸ ਦੀ ਹੱਲੇ ਕੁਝ ਕੁ ਸਮਾਂ ਪਹਿਲਾਂ ਹੀ ਪਿਤਾ ਦੀ ਮੌਤ ਹੋ ਜਾਂਦੀ ਹੈ, ਜੋ ਕਿ ਆਪਣੀ ਬੁੜੀ ਮਾਂ ਦਾ ਇਕਲੌਤਾ ਸਹਾਰਾ ਹੈ, ਉਸ ਦਾ ਹੋਰ ਕੋਈ ਭੈਣ ਭਰਾ ਨਹੀਂ ਹੈ, ਜਿਸ ਦਾ ਕਿ ਮੋਟਰਸਾਈਕਲ ਦਾ ਐਕਸੀਡੈਂਟ ਹੋ ਜਾਂਦਾ ਹੈ ਬੱਸ ਦੇ ਨਾਲ। ਹਾਲਾਂਕਿ ਪਰਿਵਾਰ ਵੱਲੋਂ ਤੇ ਮਨਜੋਤ ਦੇ ਸਾਥੀਆਂ ਵੱਲੋਂ ਦੋਸ਼ ਲਾਇਆ ਗਿਆ ਹੈ ਕਿ ਮੋਟਰਸਾਈਕਲ ਬੱਸ ਵਾਲੇ ਨੇ ਹੇਠਾਂ ਦੇ ਦਿੱਤਾ ਔਰ ਉਹਨਾਂ ਨੇ ਇਹ ਵੀ ਆਰੋਪ ਲਗਾਇਆ ਕਿ ਬੱਸ ਵਾਲਾ ਮੋਟਰਸਾਈਕਲ ਨੂੰ ਘੜੀਸਦਾ ਲੈ ਕੇ ਗਿਆ ਔਰ ਮਨਜੋਤ ਦਾ ਜਿਹੜਾ ਸਿਰ ਆ ਉਹ ਵੀ ਕਾਫੀ ਡੈਮੇਜ ਹੋਇਆ, ਪੈਰ ਦੀਆਂ ਹੱਡੀਆਂ ਡੈਮੇਜ ਹੋਈਆਂ ਔਰ ਪਸਲੀਆਂ ਤੇ ਵੀ ਸੱਟ ਲੱਗੀ ਹੈ। ਵੀਹ ਸਾਲਾ ਇਹ ਨੌਜਵਾਨ ਹੈ, ਜਿਸ ਦੇ ਲਈ ਮਨ ਵਿੱਚ ਹਮਦਰਦੀ ਜਾਗਦੀ ਹੈ ਅਤੇ ਸਾਰਿਆਂ ਨੂੰ ਇਹ ਬੇਨਤੀ ਵੀ ਅਸੀਂ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਖਾਸ ਕਰਕੇ ਹੁਸ਼ਿਆਰਪੁਰ ਏਰੀਏ ਵਿੱਚ ਨੇ, ਕਿਉਂਕਿ ਬੱਚਾ ਪਾਰਟ ਟਾਈਮ ਜ਼ੋਮੈਟੋ ਤੇ ਨੌਕਰੀ ਕਰਦਾ ਸੀ ਤਾਂ ਜੋ ਘਰ ਦਾ ਗੁਜ਼ਾਰਾ ਚੱਲ ਸਕੇ। ਆਪਣੀ ਮਾਂ ਦਾ ਇਕਲੌਤਾ ਸਹਾਰਾ, ਬਜ਼ੁਰਗ ਮਾਂ ਦਾ ਇਕਲੌਤਾ ਸਹਾਰਾ ਹੈ। ਬੱਸ ਹੇਠਾਂ ਆਉਣ ਕਰਕੇ ਗੰਭੀਰ ਸੱਟਾਂ ਵੱਜਦੀਆਂ ਤੇ ਹਾਲੇ ਵੀ ਜਿਹੜਾ ਬੇਹੋਸ਼ ਹੈ, ਬੇਸੁਰਤ ਹੈ ਤੇ ਡਾਕਟਰ ਦਾ ਕਹਿਣਾ ਕਿ ਇਸ ਨੂੰ ਛੇ ਤੋਂ ਸੱਤ ਦਿਨਾਂ ਬਾਅਦ ਹੋਸ਼ ਆਵੇਗੀ। ਤਾਂ ਅਸੀਂ ਹੁਸ਼ਿਆਰਪੁਰ ਏਰੀਏ ਵਿੱਚ ਖਾਸ ਕਰਕੇ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਸਮਾਜ ਸੇਵੀ ਜਥੇਬੰਦੀਆਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਸ ਵੇਲੇ ਇਸ ਪਰਿਵਾਰ ਨੂੰ ਤੁਹਾਡੀ ਬੇਹੱਦ ਲੋੜ ਹੈ, ਤੁਹਾਨੂੰ ਨਾਲ ਖੜਨਾ ਚਾਹੀਦਾ ਤਾਂ ਜੋ ਇਹ ਬੱਚਾ ਮੁੜ ਕੇ ਆਪਣੇ ਪੈਰਾਂ ਤੇ ਖੜਾ ਹੋ ਸਕੇ ਤੇ ਆਪਣੀ ਮਾਂ ਦਾ ਜੀਣ ਦਾ ਸਹਾਰਾ ਬਣ ਸਕੇ। ਤਸਵੀਰਾਂ ਤੁਹਾਨੂੰ ਹੁਸ਼ਿਆਰਪੁਰ ਤੋਂ ਦਿਖਾਉਂਦੇ ਹਾਂ ਤੇ ਹੁਣ ਇੱਕ ਬੇਬਸ, ਇੱਕ ਮਜਬੂਰ ਮਾਂ ਦੇ ਹਾਲਾਤ ਜਿਹੜੇ ਆ ਉਹਦੀ ਜ਼ੁਬਾਨੀ ਸੁਣਦੇ ਹਾਂ, ਜਿਹੜੀ ਰੋ ਰੋ ਕੇ ਬਹੁਤ ਪਰੇਸ਼ਾਨ ਹੈ ਤੇ ਇੱਕੋ ਗੁਹਾਰ ਲਗਾ ਰਹੀ ਹੈ ਕਿ ਕਿਸੇ ਤਰੀਕੇ ਉਸਦੇ ਪੁੱਤ ਦੀ ਜਾਨ ਬਚ ਜਾਵੇ, ਜਿਹੜਾ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ।
ਨਾਮ ਹੈ ਤੁਹਾਡਾ ਮਾਤਾ ਜੀ?
ਜਸਪਾਲ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਨਸਰ ਵਾਲੇ ਦੇ।
ਠੀਕ ਹੈ ਜੀ। ਇਹ ਬੇਟੇ ਦਾ ਕਿਆ ਨਾਮ ਹੈ?
ਮਨਜੋਤ ਸਿੰਘ।
ਠੀਕ ਹੈ। ਇਹ ਕਿੰਨੀ ਉਮਰ ਹੈ?
ਵੀਹ ਸਾਲ।
ਠੀਕ ਹੈ ਜੀ। ਇਹ ਕਿੱਥੇ ਕੰਮ ਕਰਦਾ ਸੀ ਮਾਤਾ ਜੀ? ਜ਼ੋਮੈਟੋ ਵਾਲਿਆਂ ਦੇ?
ਹਾਂਜੀ ਹਾਂਜੀ।
ਤੇ ਕਦੋਂ ਤੋਂ ਕੰਮ ਕਰਦਾ ਸੀ?
ਦੋ ਕੁ ਹਫ਼ਤਿਆਂ ਤੋਂ।
ਦੋ ਹਫ਼ਤਿਆਂ ਤੋਂ।
ਹਾਂਜੀ।
ਤੇ ਕੀ ਗੱਲ ਹੋਈ ਸੀ ਕੱਲ ਮਾਤਾ ਜੀ?
ਕੱਲ੍ਹ ਬੱਸ ਵਾਲੇ ਨੇ ਮਾਰੀ ਬਾਈਕ ਬਾਈਕ ਦੇ ਬੱਸ ਸ਼ਰਾਬ ਪੀਤੀ ਸੀ ਬੱਸ ਵਾਲੇ ਨੇ, ਤੇਜ਼ ਬੱਸ ਲਿਆ ਭਜਾ ਕੇ ਅਤੇ ਬਾਈਕ ਉੱਤੇ ਲੈ ਗਿਆ।
ਕੋਈ ਨਹੀਂ, ਕੋਈ ਨਹੀਂ ਮਾਤਾ ਜੀ, ਤੁਸੀਂ ਹੌਸਲਾ ਰੱਖੋ, ਕੋਈ ਗੱਲ ਨਹੀਂ। ਤੇ ਹੁਣ ਘਰ ਦੇ ਕੀ ਹਾਲਾਤ ਆ ਮਾਤਾ ਜੀ?
ਹਾਲਾਤ ਦੇ ਪਤੀ ਤਾਂ ਮੇਰੇ ਹੈ ਨਹੀਂ ਕਿ ਮਨਜੋਤ ਦੇ ਸਿਰ 'ਤੇ ਸੀ, ਘਰ ਦਾ ਗੁਜ਼ਾਰਾ ਚੱਲਦਾ।
ਮਨਜੋਤ ਕਿਆ ਕਰਦਾ ਜੀ, ਪੜ੍ਹਦਾ ਸੀ?
ਪੜ੍ਹਦਾ ਵੀ ਆ ਬਠਿੰਡੇ ਅਤੇ ਥੋੜ੍ਹੇ ਕੁ ਚਿਰ ਆਹ ਦੋ ਕੁ ਹਫ਼ਤਿਆਂ ਤੋਂ ਆਇਆ ਸੀਗਾ, ਛੁੱਟੀਆਂ ਸੀਗੀਆਂ।
ਹਾਂਜੀ। ਕੋਈ ਤੁਹਾਡੇ ਹੋਰ ਬੱਚੇ ਵੀ ਹੈ ਕਿ ਇਕੱਲਾ ਹੀ ਸੀ?
ਨਹੀਂ, ਇਕੱਲਾ ਹੀ ਹੈ।
ਇੱਕੋ ਹੀ ਬੇਟਾ ਜੀ?
ਹਾਂਜੀ।
ਤੇ ਇਹ ਪੇਪਰ ਖਤਮ ਕਰਕੇ ਆਇਆ ਸੀਗਾ?
ਹਾਂਜੀ।
ਤੇ ਕੰਮ ਕਰਦਾ ਸੀਗਾ ਹੁਣ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਪ੍ਰਸ਼ਾਸਨ ਨੂੰ ਜਾਂ ਜਿਹੜੇ ਸਮਾਜ ਸੇਵੀ ਨੇ?
ਸਾਡੀ ਮਦਦ ਕੀਤੀ ਜਾਵੇ, ਮੇਰਾ ਬੱਚਾ ਠੀਕ ਹੋ ਜਾਵੇ।
ਉਹ ਤੁਹਾਡਾ ਗੌਰਵ ਜੀ, ਮਨਜੋਤ ਕਿਆ ਲੱਗਦਾ ਤੁਹਾਡਾ?
ਮੇਰਾ ਭਾਜੀ ਗੌਰਵ ਆ। ਮਨਜੋਤ ਆਪਣਾ ਫਰੈਂਡ ਹੀ ਆ ਭਾਜੀ।
ਤੁਹਾਡੇ ਨਾਲ ਕੰਮ ਕਰਦਾ ਜੀ?
ਹਾਂ, ਜਿੱਦਾਂ ਮੈਂ ਅਸੀਂ ਪਾਰਟ ਟਾਈਮ ਆਉਂਦੇ ਹਾਂ ਨਾ, ਜਾਂ ਕਦੀ ਉੱਦਾਂ ਦਾ ਉਹਦੇ 'ਚ ਆਉਂਦਾ ਹੈ ਸਾਡਾ ਜ਼ੋਮੈਟੋ 'ਚ ਅਤੇ ਹਾਂਜੀ।
ਤੇ ਕੀ ਹਾਲਾਤ ਨੇ ਘਰ ਦੇ?
ਹਾਲਾਤ ਭਾਜੀ ਬਹੁਤ ਮਾੜੇ ਆ, ਤੁਸੀਂ ਦੇਖ ਹੀ ਸਕਦੇ ਮਾਤਾ ਜੀ ਨੂੰ ਜਿਵੇਂ ਹੈ ਨਾ, ਅਤੇ ਤਦੇ ਅਸੀਂ ਸਾਰੇ ਜਾਣੇ ਖੜ੍ਹੇ ਅਤੇ ਕਹਿੰਦੇ ਜਿੰਨੀ ਸਪੋਰਟ ਕਰ ਸਕਦੇ ਕਰੋ, ਕਿਉਂਕਿ ਗੌਰਮੈਂਟ ਦੀ ਬੱਸ ਆ, ਜਿੰਨਾ ਐਕਸੀਡੈਂਟ ਹੋਇਆ, ਠੀਕ ਆ ਜੀ, ਉਹ ਤਾਂ ਆਪਣੀ ਗਲਤੀ ਮੰਨ ਨਹੀਂ ਰਹੇ, ਉਹ ਤਾਂ ਕਹਿ ਰਹੇ ਕਿ ਮੁੰਡਾ ਗਲਤ ਆ ਜੀ। ਮੁੰਡਾ ਅਸੀਂ ਮੰਨਦੇ, ਚਲੋ ਉਹਨਾਂ ਨੇ ਕਿਹਾ ਰੋਂਗ ਸਾਈਡ ਆਇਆ ਸੀ, ਇੰਨੀ ਗੱਲ ਮੰਨਦੇ ਆ ਜੀ, ਕਿਉਂਕਿ ਰੋਂਗ ਸਾਈਡ ਸੀਗਾ, ਪਰ ਡਰਾਈਵਰ ਵੀ ਸਿੱਧੀ ਬੱਸ ਲੈ ਕੇ ਆ ਰਿਹਾ, ਉਹਨੂੰ ਇੰਨਾ ਤਾਂ ਦਿਖ ਰਿਹਾ ਕਿ ਮੇਰੇ ਸਾਹਮਣੇ ਕੋਈ ਆ ਰਿਹਾ ਨਾ, ਉਹਨੇ ਦੇਖਿਆ ਨਹੀਂ। ਅਗਰ ਚਲੋ ਠੀਕ ਆ, ਅਸੀਂ ਇਹ ਵੀ ਮੰਨਦੇ ਹਾਂ ਕਿ ਉਹ ਸਾਹਮਣੇ ਆ ਵੀ ਗਿਆ ਨਾ, ਅਗਰ ਮੁੰਡਾ ਵੀ ਤੇਜ਼ ਹੁੰਦਾ ਤਾਂ ਇੰਨੀ ਬਾਈਕ ਬੱਸ ਦੇ ਥੱਲੇ ਨਹੀਂ ਵੜਨੀ ਸੀ ਜਿੰਨੀ ਵੜ ਗਈ, ਔਰ ਬੱਸ ਕਾਫੀ ਘੜੀਸ ਕੇ ਵੀ ਲੈ ਕੇ ਗਈ ਆ, ਠੀਕ ਹੈ। ਉਹਦਾ ਸਿਰ ਵੀ ਡੈਮੇਜ ਹੋਇਆ, ਉਹਦੇ ਪੈਰ ਦੀਆਂ ਹੱਡੀਆਂ ਟੁੱਟ ਚੁੱਕੀਆਂ ਲੜਕੇ ਦੀਆਂ, ਚੈਸਟ ਵੀ ਟੁ- ਹੱਡੀ ਟੁੱਟ ਚੁੱਕੀ ਆ। ਡਾਕਟਰ ਸਾਹਿਬ ਨਾਲ ਗੱਲ ਕੀਤੀ ਹੈ, ਡਾਕਟਰ ਸਾਹਿਬ ਕਹਿੰਦੇ ਦੇਖੋ ਜੀ, ਛੇ ਤੋਂ ਸੱਤ ਦਿਨ ਤਾਂ ਹਾਲੇ ਹੋਸ਼ ਆਉਣ ਨੂੰ ਲੱਗਣਗੇ ਜੀ, ਹੋਸ਼ ਆਉਣ ਤੋਂ ਬਾਅਦ ਅਸੀਂ ਦੱਸ ਸਕਦੇ ਕਿ ਲੜਕੇ ਦੀ ਕੀ ਕੰਡੀਸ਼ਨ ਆ, ਠੀਕ ਹੈ ਜੀ। ਹਾਲੇ ਉਹ ਲੜਕੇ ਨਾਲ ਕੁਛ ਨਹੀਂ ਕਰ ਰਹੇ, ਲੜਕਾ ਐਡਮਿਟ ਪਿਆ ਆ, ਸੀਰੀਅਸ ਆ। ਅਤੇ ਘਰ ਦੇ ਬਹੁਤ ਮਾੜੇ ਹਾਲਾਤ ਆ, ਫਾਦਰ ਸਾਹਿਬ ਹੈ ਨਹੀਂ, ਮਾਮਾ ਜੀ ਉਹਨਾਂ ਦੀ ਲੱਤ ਕੱਟੀ ਹੋਈ ਆ, ਉਹ ਉੱਤੇ ਆਏ ਚੇਅਰ ਕਾਰ 'ਤੇ, ਮਦਰ ਜੀ ਆ, ਮਦਰ ਜੀ ਉੱਦਾਂ ਨਹੀਂ ਹੈਗੇ, ਠੀਕ ਆ ਜੀ, ਉਹ ਕਿਸੇ ਨਾਲ ਬੋਲ ਨਹੀਂ ਰਹੇ, ਰਾਤ ਦੀ ਰੋਟੀ ਨਹੀਂ ਖਾਧੀ, ਕੁਛ ਵੀ ਨਹੀਂ ਖਾਧਾ ਪੀਤਾ ਜੀ।
ਘਰ ਦੇ ਕਹਿੰਦੇ ਬਹੁਤ ਮਾੜੇ ਹਾਲਾਤ ਹੈ, ਫਾਦਰ ਸਾਹਿਬ ਵੀ ਹੈ ਨਹੀਂ।
ਅਸੀਂ ਤਾਂ ਅਸੀਂ ਤਾਂ ਇਹੀ ਮੰਗ ਅਸੀਂ ਤਾਂ ਇਹੀ ਮੰਗ ਕਰਨਾ ਚਾਹੁੰਦੇ ਕਿ ਜਿੰਨੀ ਤੋਂ ਜਿੰਨੀ ਇਹਨਾਂ ਦੀ ਹੈਲਪ ਹੋ ਸਕਦੀ ਉਨੀ ਕੀਤੀ ਜਾਵੇ, ਸਾਡੇ ਵੱਲੋਂ ਜਿੰਨੀ ਹੋਏਗੀ ਅਸੀਂ ਕਰਾਂਗੇ।
ਕੀ ਕੀ ਕਹਿਣਾ ਚਾਹੁੰਦੇ ਹੋ ਸਮਾਜ ਸੇਵੀਆਂ ਨੂੰ ਜਾਂ ਜਿਹੜੇ?
ਬਾਕੀ ਬੱਸ ਵਾਲਿਆਂ ਨੂੰ ਕਿਹਾ ਜਾਵੇ, ਠੀਕ ਆ ਸਰ, ਪੰਜਾਬ ਰੋਡਵੇਜ਼ ਦੀ ਬੱਸ ਆ, ਤੁਹਾਨੂੰ ਪਤਾ ਹੀ ਹੈ ਬਾਕੀ ਜੀ।
ਤੇ ਬੱਸ ਵਾਲਾ ਆਇਆ ਇੱਥੇ ਕੋਈ, ਪੁਲਿਸ ਵਾਲਾ ਆਇਆ ਕਿ ਨਹੀਂ?
ਸਰ ਬੱਸ ਵਾਲਾ ਪੰਜ ਮਿੰਟ ਆਇਆ ਸੀਗਾ, ਉਹ ਵੀ ਆ ਕੇ ਆਪਣਾ ਗੱਲ ਗੁੱਲ ਕਰਕੇ, ਜਿੱਦਾਂ ਕਹਿ ਲਓ ਕਿ ਆਪਣੀ ਕਾਰਵਾਈ ਪਾਉਣ ਆਉਂਦਾ ਨਾ ਬੰਦਾ, ਮੈਨੂੰ ਤਾਂ ਉਹ ਵੀ ਡਰਿੰਕ 'ਚ ਲੱਗ ਰਿਹਾ ਸੀ, ਠੀਕ ਆ ਸਰ, ਮੈਂ ਤਾਂ ਸਾਫ਼ ਕਹਿਣਾ ਜੀ ਜਿਹੜੀ ਜੀ ਗੱਲ ਹੈਗੀ, ਬਾਕੀ ਰੱਬ ਲੋਕ ਕਿ ਹੈ ਜਾਂ ਨਹੀਂ, ਅਸੀਂ ਉਹ ਕਹਿ ਨਹੀਂ ਸਕਦੇ ਹੈ ਨਾ। ਅਤੇ ਬਾਕੀ ਰਹੀ ਗੱਲ ਸਰ, ਪੁਲਿਸ ਵਾਲਾ ਇਸ ਵੇਲੇ ਕੋਈ ਵੀ ਨਹੀਂ ਆਇਆ, ਫੋਨ ਆਏ ਆ ਸਰ, ਫੋਨਾਂ 'ਤੇ ਗੱਲ ਹੋ ਰਹੀ ਆ, ਫੋਨਾਂ 'ਤੇ ਸਰ ਗੱਲ ਕਰਨ ਦਾ ਕੀ ਫਾਇਦਾ? ਅਗਰ ਫੋਨ 'ਤੇ ਹੀ ਗੱਲ ਕਰਨੀ ਹੋਵੇ, ਅਸੀਂ ਲੜਕੇ ਨੂੰ ਕਿਉਂ ਹੋਸਪਿਟਲ ਲਿਆਈਏ? ਫਿਰ ਤਾਂ ਅਸੀਂ ਉਹ ਸਾਰਾ ਉੱਥੇ ਚੀਜ਼ ਕਰ ਲਈਏ।
ਕਿਹੜੇ ਹਸਪਤਾਲ ਦਾਖਲ ਹੈ?
ਇਹ ਸਰ ਨਾਰੰਗ ਦੇ, ਨਾਰਦ ਦੇ, ਨਾਰਦ ਦੇ, ਹਾਂਜੀ।
ਨਾਰਦ। ਠੀਕ ਹੈ।